ਪਰ ਅਸੀਂ ਡਿਸਪਲਨ ਦੇ ਬੱਧੇ ਆ। ਸਾਡੀ ਜਿਹੜੀ ਜਥੇਬੰਦੀ ਨੇ ਇਹ ਪਾਸ ਕੀਤਾ ਕਿ ਜਿਹੜਾ ਵਿਰੋਧ ਦਰਜ ਕਰਾਉਣਾ ਹੈ, ਸਵਾਲ ਪੁੱਛਣੇ ਆ, ਇਹਨਾਂ ਨੂੰ ਪ੍ਰਸ਼ਾਸਨ ਨੂੰ ਸਵੇਰ ਦੀਆਂ ਅਸੀਂ ਇਹ ਗੱਲਾਂ ਕਹਿ ਰਹੇ ਹਾਂ ਕਿ ਅਸੀਂ ਸਵਾਲ ਪੁੱਛਣੇ, ਕਹਿੰਦੇ ਸ਼ਸ਼ੀ ਰਿੰਕੂ ਨਹੀਂ ਆ ਰਿਹਾ। ਅਸੀਂ ਕਿਹਾ ਅਸੀਂ ਆਪਣਾ ਉੱਥੇ ਸਮਾਪਤ ਕਰ ਦੇਣਾ, ਪਰ ਇਹ ਹੁਣ ਕਹਿੰਦੇ ਆ ਰਸਤਾ ਅਸੀਂ ਰੋਕਿਆ ਭਲਾ, ਅਸੀਂ ਤਾਂ ਉੱਥੇ ਜਾ ਕੇ ਖਤਮ ਕਰ ਦੇਣਾ ਸੀਗਾ। ਆ ਕਿਹੜੇ ਪ੍ਰਸ਼ਾਸਨ ਦੀ ਇਹ ਸਮਝ ਹੈ ਕਿ ਆ ਲੋਕਾਂ ਨੂੰ ਰੋਕ ਕੇ ਫੇਰ ਕਹਿ ਦਿੰਦੇ ਰਸਤਾ ਰੋਕਦੇ ਆ। ਡਿਸਪਲਨ ਤੁਸੀਂ ਭੰਗ ਕਰਦੇ ਆ, ਜਥੇਬੰਦੀਆਂ ਨਹੀਂ ਕਰਦੀਆਂ। ਇਹ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਤੇ ਅਸੀਂ ਇੱਕ ਇਹ ਗੱਲ ਵੀ ਸਾਫ਼ ਕਰ ਦੇਣਾ ਚਾਹੁੰਦੇ ਆ, ਜੇ ਤੁਸੀਂ ਜਿੱਦਣ ਰੋਕਣਾ, ਜਿੱਦਣ ਅਸੀਂ ਆਉਣਾ, ਸਾਰਾ ਜ਼ੋਰ ਲਾ ਲਿਓ, ਰੋਕਾਂਗੇ ਵੀ, ਤੋੜਾਂਗੇ ਰੋਕਾਂ ਤੁਹਾਡਾ। ਫੇਰ ਇਹ ਤੁਸੀਂ ਵੀ, ਮੈਂ ਕਹਿੰਦਾ ਜਿਹੜੇ ਇੱਥੇ ਖੜੇ ਆ ਪ੍ਰੈਸ ਪ੍ਰਸ਼ਾਸਨਿਕ ਅਧਿਕਾਰੀ, ਇਹ ਵੀ ਯਾਦ ਕਰ ਲੈਣ, ਇਸ ਪੁਲਿਸ ਤੇ ਵੀ ਉਹਨਾਂ ਨੂੰ ਇਤਬਾਰ ਨਹੀਂ ਮੋਦੀ ਵਰਗਿਆਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਉਹ ਪੁਲਿਸ ਵੀ ਜਿਹੜੀ ਬਾਹਰ ਦੀ ਇੱਥੇ ਆਉਣੀ ਹੈ। ਤੁਸੀਂ ਮਤ ਸੋਚੋ ਕਿ ਇਹ ਸ਼ਾਇਦ ਇਹਨਾਂ ਲੋਕਾਂ ਲਈ ਆ, ਇਹ ਤੁਹਾਡੇ ਲਈ ਵੀ ਆ। ਅਸੀਂ ਲੜਾਈ ਤੁਹਾਡੀ ਵੀ ਲੜਦੇ ਆ। ਅਸੀਂ 1978 ਦੇ ਵਿੱਚ ਇਹ ਨਿੱਕਰਾਂ ਪਾਉਂਦੇ ਹੁੰਦੇ ਸੀਗੇ ਪੁਲਿਸ ਵਾਲੇ, ਯਾਦ ਕਰ ਲੈਣ। ਆ ਜਿਹੜੀਆਂ ਜਥੇਬੰਦੀਆਂ ਨੇ ਇਹ ਰਲ ਕੇ ਇਹਨਾਂ ਨੂੰ ਆ ਜਿਹੜੀਆਂ ਵਰਦੀਆਂ, ਜਿਹੜੀਆਂ ਪੈਂਟਾਂ ਆ, ਇਹ ਜਥੇਬੰਦੀਆਂ ਦੀ ਦੇਣ ਆ। ਅੱਜ ਜੇ ਇਹ ਪੈਂਟਾਂ ਪਾਈ ਖੜੇ ਆ, ਨਹੀਂ ਤਾਂ ਇਹਨਾਂ ਨੂੰ ਗੁਲਾਮਾਂ ਵਾਂਗੂ ਨਿੱਕਰਾਂ ਪਵਾਈਆਂ ਹੁੰਦੀਆਂ ਸੀਗੀਆਂ। ਤੇ ਅੱਜ ਜਿਹੜੇ ਇਹ ਕਹਿੰਦੇ ਆ ਕਿ ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ, ਆਹ ਦੇਖ ਲਓ, ਆਹ ਪ੍ਰੈਸ ਵਾਲੇ ਵੀ ਦੇਖ ਲਓ ਕਿ ਲਾਅ ਐਂਡ ਆਰਡਰ ਭੰਗ ਕੌਣ ਕਰਦਾ, ਮੇਨਟੇਨ ਕੌਣ ਕਰਦਾ। ਅਸੀਂ ਅਸੂਲਾਂ ਦੇ ਪੱਕੇ ਆ। ਸਾਡੀ ਜਥੇਬੰਦੀ ਦਾ ਅਜੇ ਕੋਈ ਇਹ ਪ੍ਰੋਗਰਾਮ ਨਹੀਂਗਾ, ਜਿੱਦਣ ਹੋਏ।